ਬਾਈ ਜੀ ਨੇ ਸਿਖਾਇਆ ਸਵੈ ਚਿੰਤਨ, ਬੰਦੇ ਖੋਜ ਦਿਲ ਹਰ ਰੋਜ਼, ਤੇ ਉਸੇ ਰਾਹ ਤੇ ਤੁਰਨਾ ਸਿਖਾ ਕੇ ਗਏ ਸਾਨੂੰ ਸੁਖਜੀਤ ਜੀ। ਸੁਸ਼ੀਲ ਜੀ ਦੀ ਗੱਲ ਨੂੰ ਹੀ ਵੱਡਾ ਕਰਾਂਗੇ, ਜਿਹੜੇ ਨਿਆਣਿਆਂ ਦੇ ਸਿਰ ਤੇ ਉਹ ਵਜ਼ਨ ਛੱਡ ਕੇ ਗਏ ਨੇ। ਤੇ ਸਾਡੇ ਵੱਡੇ ਬਾਈ ਜੀ ਐਡਵੋਕੇਟ ਨਰਿੰਦਰ ਸ਼ਰਮਾ ਜੀ ਦੀ ਅਗਵਾਈ ਸਾਡੇ ਨਾਲ ਰਹੀ, ਤਾਂ ਅਸੀਂ ਉਹਨਾਂ ਦੇ ਨਾਂ ਨੂੰ ਅੱਗੇ ਤੋਰਾਂਗੇ, ਇਹ ਉਮੀਦ ਵੀ ਕਰਦੇ ਹਾਂ ਤੇ ਵਾਅਦਾ ਵੀ। ਕਿਉਂਕਿ ਸੁਖਜੀਤ ਜੀ ਇੱਕ ਮਿਸ਼ਨ ਲੈ ਕੇ ਚੱਲੇ ਹੋਏ ਸੀ। ਸਾਹਿਤਕਾਰੀ ਦੇ ਧਰਮ ਤੋਂ ਕਦੇ ਉਹ ਭੱਜੇ ਨਹੀਂ ਸੀ। ਉਹਨਾਂ ਦਾ ਸਭ ਤੋਂ ਵੱਡਾ ਧਰਮ ਹੀ ਸਾਹਿਤਕਾਰੀ ਸੀ। ਤੇ ਉਹਦੇ ਪਿੱਛੇ ਇੱਕ ਮਿਸ਼ਨ ਸੀ ਕਿ ਮੈਂ ਸਾਹਿਤਕਾਰ ਉਹ ਪੈਦਾ ਕਰਨੇ ਆ ਜਿਹੜੇ ਅੱਗੇ ਨੂੰ ਕੁਝ ਸਾਹਿਤ ਨੂੰ ਦੇ ਸਕਣ, ਆਮ ਸਭਾਵਾਂ ਵਾਲੀ ਗੱਲ ਨਾ ਹੋ ਜੇ। ਇਸੀ ਕਰਕੇ ਸਾਹਿਤ ਸਭਾ ਸਮਰਾਲਾ ਦਾ ਨਾਂ ਕਹਾਣੀ ਖੇਤਰ ਵਿੱਚ ਵਿਸ਼ੇਸ਼ ਤੌਰ ਤੇ ਲਿਆ ਜਾਂਦਾ ਸੀ ਤੇ ਉਸ ਵਿਸ਼ੇਸ਼ਤਾ ਨੂੰ ਅਸੀਂ ਵਾਅਦਾ ਕਰਦੇ ਹਾਂ ਕਿ ਅੱਗੇ ਲੈ ਕੇ ਜਾਵਾਂਗੇ। ਅਸੀਂ ਕਹਾਣੀ ਨੂੰ ਜੋ ਬਾਈ ਜੀ ਸਾਨੂੰ ਸਿਖਾਉਣਾ ਚਾਹੁੰਦੇ ਸੀ, ਉਸੇ ਤਰ੍ਹਾਂ ਹੀ ਅੱਗੇ ਲੈ ਕੇ ਤੁਰਾਂਗੇ। ਜਿੱਥੇ ਅਸੀਂ ਸੁਖਜੀਤ ਜੀ ਨੂੰ ਸਾਹਿਤਿਕ ਪੱਧਰ ਤੇ ਯਾਦ ਕਰ ਰਹੇ ਹਾਂ, ਕੁਝ ਇੱਕ ਚੀਜ਼ਾਂ ਹੋਰ ਸਾਹਮਣੇ ਲਿਆਉਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸੇ ਮਾਛੀਵਾੜੇ ਦੇ ਵਿੱਚ 10 ਏਕੜ ਜੰਗਲ ਲਾਉਣਾ ਔਰ ਵਿਰਾਸਤੀ ਬੂਟੇ ਲਾਉਣੇ, ਉਹ ਵੀ ਛੋਟੇ ਨਹੀਂ, ਵੱਡੇ ਵੱਡੇ ਲੱਭ ਕੇ ਲਿਆਉਣੇ। ਲੱਭੇ ਵੀ ਕਿੱਥੋਂ? ਬਿਲਕੁਲ ਉਜਾੜ ਥਾਵਾਂ ਤੋਂ, ਜਿੱਥੇ ਉਹਨਾਂ ਦੀ ਦੇਖਭਾਲ ਨਹੀਂ ਸੀ। ਕਈ ਵਾਰ ਤਾਂ ਖੁੰਖਾਰ ਜਿਹੜੀ ਜਗ੍ਹਾ ਹੱਡਾ ਰੋੜੀ ਵਾਲੀ, ਉੱਥੋਂ ਵੀ ਦਰਖਤ ਪੱਟ ਕੇ ਲਿਆਏ ਤੇ ਇੱਥੇ 10 ਏਕੜ ਜੰਗਲ ਲਾਇਆ। ਉਹ ਲਾਇਆ ਹੀ ਨਹੀਂ ਕੱਲਾ, ਉਸ ਜੰਗਲ ਨੂੰ ਪੂਰੀ ਤਨਦੇਹੀ ਨਾਲ ਸਿੰਜ ਕੇ ਵੱਡਾ ਵੀ ਕੀਤਾ। ਗੁਰਦੁਆਰਾ ਚਰਨ ਕਮਲ ਸਾਹਿਬ ਨੂੰ ਜਿਹੜੀ ਸੜਕ ਜਾ ਰਹੀ ਹੈ ਚੌਂਕ ਤੋਂ, ਉਹ ਸੜਕ ਬਹੁਤ ਖਰਾਬ ਹਾਲਤ ਵਿੱਚ ਸੀ ਔਰ ਸੁਖਜੀਤ ਬਾਈ ਜੀ ਨੇ ਆਪ ਕਹੀ ਚੱਕੀ ਤੇ ਉਹ ਸੜਕ ਨੂੰ ਪੱਧਰਾ ਕੀਤਾ। ਜੇ ਕਲਮ ਵਾਹੀ ਤਾਂ ਕਹੀ ਵੀ ਵਾਹੀ, ਰਾਹ ਬਹੁਤ ਪੱਧਰੇ ਕੀਤੇ। ਤੇ ਕਹਿੰਦੇ ਹੁੰਦੇ ਵੀ ਜਿਹੜਾ ਇੱਥੇ ਕਿਸੇ ਦਾ ਰਾਹ ਪੱਧਰਾ ਕਰਦਾ ਨਾ, ਉਹਦਾ ਅਗਲੀ ਦਰਗਾਹ 'ਚ ਰਾਹ ਪੱਧਰਾ ਹੁੰਦਾ।
ਤੇ ਉਹ ਰਾਹ ਪੱਧਰੇ ਕਰਨ ਵਾਲਿਆਂ 'ਚ ਸੀ। ਆਲੇ ਦੁਆਲੇ ਦਰਖਤ ਲਾਏ। ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੈਂਸ ਤੇ, ਗੁਰਦੁਆਰਾ ਚਰਨ ਕੌਲ ਸਾਹਿਬ ਦੇ ਵਿੱਚ ਜਿਹੜੇ ਦਰਖਤ ਲੱਗੇ ਹੋਏ ਆ, ਜਦੋਂ ਉਹ ਦਰਖਤ ਲੈ ਕੇ ਆਏ, ਲਾਉਣ ਲੱਗੇ ਤਾਂ ਬਹੁਤ ਜ਼ਿਆਦਾ ਮੀਂਹ ਪੈਣ ਲੱਗ ਗਿਆ। ਔਰ ਐਨੇ ਵਰ੍ਹਦੇ ਮੀਂਹ ਦੇ ਵਿੱਚ ਹੀ ਉੱਥੇ ਟੋਏ ਪੱਟੇ ਗਏ। ਹਟੇ ਨਹੀਂ ਵੀ ਜਿਹੜੇ ਕੰਮ ਨੂੰ ਸਿਰ ਅੱਡਾ ਫੜ ਲਿਆ ਹੈ, ਉਹ ਪੂਰਾ ਕਰਕੇ ਹਟਣਾ। ਉੱਥੇ ਬੂਟੇ ਲਾਏ ਗਏ, ਮੀਂਹ ਵਰ੍ਹਿਆ ਪੂਰਾ ਤੇ ਉਹਨਾਂ ਨੇ ਵੀ ਰੱਜਵਾਂ ਕੰਮ ਕੀਤਾ। ਇਹ ਵਾਤਾਵਰਣ ਨੂੰ ਨਹੀਂ, ਸਾਹਿਤ ਨੂੰ ਨਹੀਂ, ਇਹ ਜ਼ਿੰਦਗੀ ਨੂੰ ਹਰਾ ਭਰਾ ਕਰਨ ਵਾਲਾ ਇਨਸਾਨ ਅੱਜ ਜਿਹੜੇ ਰਾਹ ਤੇ ਤੁਰਿਆ, ਉੱਥੋਂ ਕਦੇ ਕੋਈ ਵਾਪਸ ਨਹੀਂ ਆਇਆ, ਪਰ ਸਾਡੀਆਂ ਸਮ੍ਰਿਤੀਆਂ ਦੇ ਵਿੱਚ ਹਮੇਸ਼ਾ ਹੀ ਜਿਉਂਦੇ ਰਹਿਣਗੇ। ਤੇ ਸੁਖਜੀਤ ਜੀ ਵਿਚਾਰਧਾਰਾ ਮੰਨਦੇ ਹੀ ਉਸ ਚੀਜ਼ ਨੂੰ ਸੀ ਜਿਹੜੀ ਵਿਚਾਰਾਂ ਦੀ ਚੱਲਦੀ ਹੋਈ ਪ੍ਰਵਾਹ ਧਾਰਾ ਸੀ। ਖੜੋਤ ਨੂੰ, ਜੜਤ ਨੂੰ ਉਹਨਾਂ ਨੇ ਕਦੇ ਵਿਚਾਰਧਾਰਾ ਹੀ ਨਹੀਂ ਮੰਨਿਆ ਸੀ ਤੇ ਸਾਨੂੰ ਹਮੇਸ਼ਾ ਇਹੀ ਸਮਝਾਉਂਦੇ ਸੀ ਵੀ ਵਿਚਾਰਧਾਰਾ ਉਸੇ ਚੀਜ਼ ਨੂੰ ਲਿਓ ਜਦੋਂ ਤੁਸੀਂ ਕੁਛ ਨਵਾਂ ਕਰ ਰਹੇ ਹੋ। ਮੱਖੀ ਤੇ ਮੱਖੀ ਮਾਰਨਾ ਦੱਸਿਆ ਹੀ ਨਹੀਂ ਸੀ ਉਹਨਾਂ ਨੇ। ਬਾਈ ਜੀ ਨੇ ਇਸ਼ਕ ਕਮਾਇਆ, ਮਜਾਜੀ ਨਹੀਂ, ਹਕੀਕੀ, ਤੇ ਉਹ ਵੀ ਸ਼ਬਦ ਨਾਲ। ਕਹਾਣੀ ਉਹਨਾਂ ਦੇ ਅੰਦਰ ਚੱਲਦੀ ਸੀ। ਉਹ ਇਨਸਾਨ ਜੇ ਕਿਸੇ ਅੱਗੇ ਨੱਚਿਆ ਤਾਂ ਸਿਰਫ ਸ਼ਬਦ ਅੱਗੇ। ਬੁੱਲ੍ਹੇ ਦੀਆਂ ਸਤਰਾਂ ਯਾਦ ਆਉਂਦੀਆਂ ਨੇ। ਮਿਲੇ ਤਾਲ ਨਾਲ ਤਾਲ ਤੇ ਨਾਚ ਹੁੰਦਾ, ਉਹ ਨਾਚ ਕਾਹਦਾ ਜੋ ਬੇਤਾਲ ਨੱਚੇ। ਯਾਰੋ, ਇੱਕ ਅੱਗੇ ਬੁੱਲ੍ਹਾ ਨੱਚਿਆ ਸੀ, ਅੱਗੇ ਬੁੱਲ੍ਹੇ ਦੇ ਕਈ ਹਜ਼ਾਰ ਨੱਚੇ। ਸੋ ਇਸ ਕਾਫਲੇ ਦੇ ਵਿੱਚ ਉਹ ਹਜ਼ਾਰਾਂ ਦੀ ਗਿਣਤੀ ਸ਼ਾਮਲ ਕਰਾਂਗੇ। ਕਹਿੰਦੇ ਹੁੰਦੇ ਆ ਵੀ ਇਨਸਾਨ ਜਦੋਂ ਛੋਟੀਆਂ ਗਲੀਆਂ ਦੀਆਂ ਲੜਾਈਆਂ 'ਚ ਉਲਝ ਜਵੇ ਤਾਂ ਵੱਡੇ ਮੈਦਾਨ ਨਹੀਂ ਫਤਿਹ ਕਰ ਸਕਦਾ। ਪਰ ਸੁਖਜੀਤ ਵੱਡੇ ਮੈਦਾਨ ਫਤਿਹ ਕਰਨ ਵਾਲਾ ਇਨਸਾਨ ਸੀ, ਛੋਟੀਆਂ ਲੜਾਈਆਂ 'ਚ ਨਹੀਂ ਉਲਝਿਆ। ਜੇ ਉਹਨੇ ਬਾਹਰੀ ਯੁੱਧਾਂ ਨੂੰ ਇੱਕ ਚੈਲੰਜ ਦੇ ਤੌਰ ਤੇ ਲਿਆ ਤਾਂ ਆਪਣੀ ਆਤਮਾ ਤੇ ਪਏ ਬੋਝ ਨੂੰ, ਉਹਨੂੰ ਵੀ ਇੱਕ ਚੈਲੰਜ ਦੇ ਤੌਰ ਤੇ ਲਿਆ ਤੇ ਸ਼ਬਦਾਂ 'ਚ ਉਕਰਿਆ, "मैं जैसा हूँ, मैं वैसा क्यों हूँ?" ਉਹ ਕਿਉਂ ਨੂੰ ਜਾਣਨ ਦੇ ਲਈ ਅਸੀਂ ਬਾਰ-ਬਾਰ ਉਸ ਕਿਤਾਬ ਨੂੰ ਪੜ੍ਹਾਂਗੇ ਤਾਂ ਹਰ ਵਾਰ ਇੱਕ ਨਵੀਂ ਵਿਲੱਖਣਤਾ ਸਾਡੇ ਸਾਹਮਣੇ ਆਉਂਦੀ ਹੈ ਤੇ ਇਹੀ ਵਿਲੱਖਣਤਾ, ਇਹੀ ਸਮਗਰਤਾ, ਸਮਰੱਥਾ ਉਹਨਾਂ ਦੀਆਂ ਕਹਾਣੀਆਂ 'ਚ ਸਾਨੂੰ ਦੇਖਣ ਨੂੰ ਮਿਲੀ। ਹੁਣ ਸਾਹਿਤ ਸਭਾ ਸਮਰਾਲਾ ਸ਼ਬਦ ਲਾਇਬ੍ਰੇਰੀ ਨੂੰ ਸੁਖਜੀਤ ਯਾਦਗਾਰੀ ਲਾਇਬ੍ਰੇਰੀ ਬਣਾਉਣ ਦੇ ਲਈ ਯਤਨਸ਼ੀਲ ਹੈ। ਜਦੋਂ ਇੱਕ ਬਹੁਪੱਖੀ ਸ਼ਖਸੀਅਤ ਦੀ ਗੱਲ ਹੋ ਰਹੀ ਹੋਵੇ ਤਾਂ ਸਮਾਂ ਆਪਣੇ ਆਪ ਹੀ ਬੱਝ ਜਾਂਦਾ। ਸਾਡੇ ਕੋਲ ਅੱਜ ਸਮਾਂ ਥੋੜ੍ਹਾ ਪੈ ਰਿਹਾ ਤੇ ਸੁਖਜੀਤ ਜੀ ਦੀਆਂ ਗੱਲਾਂ ਬਹੁਤ ਜ਼ਿਆਦਾ ਨੇ। ਉਸ ਸ਼ਖਸ ਦੀ ਜ਼ਿੰਦਗੀ ਐਸੀ ਰਹੀ ਵੀ ਜਿੱਥੇ ਖੜ੍ਹ ਗਿਆ, ਪੈਰ ਜਮਾ ਕੇ ਖੜ੍ਹ ਗਿਆ। ਤੇ ਜਦੋਂ ਬੰਦਾ ਕੋਈ ਧੜੇ ਵਾਲਾ ਹੁੰਦਾ ਨਾ, ਇੱਕ ਧਿਰ ਨਾਲ ਖੜ੍ਹਨ ਵਾਲਾ, ਤੇ ਉਹ ਮਾਂਹਾਂ ਵਾਲੀ ਗੱਲ ਹੋ ਜਾਂਦੀ ਹੈ ਕਿ ਕਿਸੇ ਲਈ ਮਾਂਹ ਸਵਾਦੀ ਤੇ ਕਿਸੇ ਲਈ ਬਾਦੀ। ਪਰ ਉਸ ਮਲਟੀ ਸ਼ੇਡਡ ਪਰਸਨੈਲਿਟੀ ਦੀਆਂ ਬਹੁਤ ਸਾਰੀਆਂ ਜਿਹੜੀਆਂ ਰੰਗਾਂ ਦੀਆਂ ਪਰਤਾਂ ਅੱਜ ਅਸੀਂ ਯਾਦ ਕਰ ਰਹੇ ਹਾਂ। ਉਸਾਰੀ ਕੌਣ ਕਰ ਰਿਹਾ ਹੈ, ਕਿੱਦਾਂ ਦਾ ਮਾਹੌਲ ਹੈ, ਉਹਦੀ ਸੰਗਤ ਕਿਹੜੀ ਹੈ। ਤੇ ਅੱਜ ਉਹ ਸੰਗਤ ਦਾ ਅਸਰ ਹੈ ਕਿ ਇਹ ਬੱਚੇ, ਇਹ ਕਹਾਣੀਕਾਰ ਤੁਹਾਡੇ ਰੂਬਰੂ ਹੋ ਰਹੇ ਨੇ। ਉਂਝ ਉਹਨਾਂ ਦੇ ਹੀ ਮੂੰਹੋਂ ਸੁਣੀ ਗੱਲ ਹੈ ਕਿ ਬੰਦੇ ਨਾਲੋਂ ਗੁੰਝਲਦਾਰ, ਜਟਲ ਕੋਈ ਸ਼ੈ ਨਹੀਂ। ਸੋ ਇਹ ਬਾਈ ਜੀ ਦੀ ਉਸਾਰੀ ਹੈ ਜੋ ਤੁਹਾਡੇ ਸਾਹਮਣੇ ਆ ਰਹੀ ਹੈ। ਤੇ ਉਹਨਾਂ ਦੀਆਂ ਕਹਾਣੀਆਂ ਦੇ ਵਿੱਚ ਜਿਹੜਾ ਭਾਰਤ ਦਾ ਦਰਸ਼ਨ ਸ਼ਾਸਤਰ ਹੈ, ਉਹ ਸਾਨੂੰ ਦੇਖਣ ਨੂੰ ਮਿਲਿਆ। ਬਹੁਤ ਵੱਡੇ ਪੱਧਰ ਤੇ ਉਹਨਾਂ ਕਹਾਣੀਆਂ ਨੂੰ ਵਾਚਿਆ ਗਿਆ, ਦੇਖਿਆ ਗਿਆ। ਤੇ ਇਹੀ ਉਹਨਾਂ ਦੀ ਪ੍ਰਾਪਤੀ ਸੀ ਕਿ ਮੁਕਤ ਚਿੰਤਕ ਹੋ ਕੇ ਵਿਚਰੇ। ਦਿਲ 'ਚ ਸਮੋਈ ਬੈਠੇ ਆ ਤੇ ਇੱਥੇ ਬੈਠਿਆਂ ਨੂੰ ਅੱਜ ਕੀ ਕੀ ਯਾਦ ਆ ਰਿਹਾ ਹੈ, ਉਹ ਮੇਰੇ ਖਿਆਲ ਕੱਲਾ ਕੱਲਾ ਬੰਦਾ ਹੀ ਆਪਣੇ ਦਿਲ ਦਾ ਹਾਲ ਆਪ ਜਾਣਦਾ। ਅਸੀਂ ਦੀਪਕ ਮੋਹਨ ਜੀ ਦੀ ਗੱਲ ਵੀ ਮੈਂ ਪ੍ਰਧਾਨ ਜੀ ਦੀ ਇਜਾਜ਼ਤ ਦੇ ਨਾਲ ਵੱਡਾ ਕਰਾਂ ਕਿ ਜਿਵੇਂ ਤੁਸੀਂ ਕਹਿ ਕੇ ਗਏ ਹੋ, ਅਸੀਂ ਆਹ ਸਾਲ ਰਹਿੰਦੀਆਂ ਮੀਟਿੰਗਾਂ ਸਾਰੀਆਂ ਹੀ ਯਾਦਾਂ ਸੁਖਜੀਤ ਜੀ ਦੀਆਂ ਇਸੇ ਟਾਈਟਲ ਥੱਲੇ ਹੀ ਹਰ ਮਹੀਨੇ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਉਹਨਾਂ ਦਾਨਿਸ਼ਵਰਾਂ ਨੂੰ ਇੱਕ ਨੂੰ ਜ਼ਰੂਰ ਬੁਲਾਇਆ ਕਰੀਏ ਤੇ ਇਸੇ ਟਾਈਟਲ ਹੇਠ ਅਸੀਂ ਸਾਲ ਭਰ ਇਹ ਮੁਹਿੰਮ ਚਲਾ ਸਕੀਏ, ਯਾਦਾਂ ਸੁਖਜੀਤ ਦੀਆਂ।
ਪਾਸ ਹੈ ਜੀ, ਪਾਸ।
ਤੇ ਨਾਲ ਹੀ ਹੋਰ ਸਮਾਗਮ ਉਹਨਾਂ ਦੀ ਯਾਦ 'ਚ ਰਚਦੇ ਰਹਾਂਗੇ। ਉਹ ਇਨਸਾਨ ਜਿਹਨੇ ਕਦੇ ਕਿਸੇ ਨੂੰ ਪਿੱਠ ਨਹੀਂ ਦਿਖਾਈ, ਹਮੇਸ਼ਾ ਖੜਿਆ। ਪਿਛਲੀ ਵਾਰੀ ਜਦੋਂ ਅਸੀਂ ਇਸੇ ਵਿਹੜੇ 'ਚ ਬੈਠ ਕੇ ਯਾਦ ਕਰ ਰਹੇ ਸੀ, ਇੱਕ ਸ਼ੋਕ ਸਭਾ ਰੱਖੀ ਸੀ, ਤਾਂ ਉਹ 'ਚ ਸ਼ਾਮਲ ਹੋਣ ਵਾਲੇ ਹਰ ਇਨਸਾਨ ਨੇ ਉਹਨਾਂ ਦਾ ਕੋਈ ਨਾ ਕੋਈ ਦੁੱਖ ਸਾਡੇ ਸਾਹਮਣੇ ਕੀਤਾ ਵੀ ਮੈਨੂੰ ਇਸ ਵੇਲੇ ਆਹ ਮੁਸੀਬਤ ਪਈ, ਸੁਖਜੀਤ ਨੂੰ ਕਿਹਾ ਤਾਂ ਉਹ ਅੱਧੇ ਬੋਲ ਸਾਡੇ ਕੋਲ ਆ ਕੇ ਖੜ੍ਹੇ। ਕਹਿੰਦੇ ਜਦੋਂ ਜਪਜੀ ਪੜ੍ਹਦੀ ਸੀ ਜਿਹੜੇ ਸਕੂਲ ਦੇ ਵਿੱਚ, ਤਾਂ ਉਸ ਸਕੂਲ ਦਾ ਰਸਤਾ ਕਿਸੇ ਨੇ ਜੱਦੀ ਪ੍ਰਾਪਰਟੀ ਦੇ ਤੌਰ ਤੇ ਦੱਬਿਆ ਹੋਇਆ ਸੀ, ਬੱਚਿਆਂ ਨੂੰ ਆਉਣ ਜਾਣ 'ਚ ਬਹੁਤ ਜ਼ਿਆਦਾ ਦਿੱਕਤ ਹੁੰਦੀ ਸੀ। ਉਹ ਇਨਸਾਨ ਕਿਹੋ ਜਿਹਾ ਹੋਊਗਾ ਜਿਹੜਾ ਸਕੂਲ ਵਾਲੇ ਬੱਚਿਆਂ ਦਾ ਰਾਹ ਰੋਕੀ ਬੈਠਾ ਸੀ।
ਬਾਈ ਜੀ ਹਮੇਸ਼ਾ ਗੱਲ ਕਰਦੇ ਸੀ ਨਾ, ਕਿਸੇ ਨੇ ਕੋਈ ਇਮੇਜ ਦੇਖੀ, ਕਿਸੇ ਨੇ ਕੋਈ, ਉਹ ਹਮੇਸ਼ਾ ਸੁੱਚੀ ਬਦਮਾਸ਼ੀ ਦੀ ਗੱਲ ਕਰਦੇ ਸੀ। ਇਹ ਸੁੱਚੀ ਬਦਮਾਸ਼ੀ ਦੀ ਉਦਾਹਰਣ ਹੈ ਕਿ ਉਹਨਾਂ ਨੇ ਪਤਾ ਨਹੀਂ ਕਿੱਥੋਂ ਪੈਸਾ ਇਕੱਠਾ ਕੀਤਾ ਔਰ ਬਹੁਤ ਜ਼ਿਆਦਾ ਮਹਿੰਗੇ ਭਾਅ ਤੇ ਉਹ ਰਸਤਾ ਲੈ ਕੇ ਸਕੂਲ ਨੂੰ ਦਿੱਤਾ ਕਿ ਅੱਜ ਤੋਂ ਕਿਸੇ ਬੱਚੇ ਦਾ ਰਾਹ ਨਹੀਂ ਰੋਕਿਆ ਜਾਊਗਾ। ਇਹ ਸੁਖਜੀਤ ਦੇ ਹਿੱਸੇ ਆਏ ਕੰਮ ਨੇ। ਫਿਰ ਉਸ ਸਕੂਲ ਦੇ ਵਿੱਚ ਅਣਗਿਣਤ ਦਰਖਤ ਲਗਵਾਏ ਗਏ। ਮਾਛੀਵਾੜੇ ਦੇ ਵਿੱਚ ਜਿੰਨੇ ਦਰਖਤ ਲੱਗੇ ਹੋਏ ਆ, ਉਹਨਾਂ ਬਾਰੇ ਕੌਣ ਨਹੀਂ ਜਾਣਦਾ ਵੀ ਬਾਈ ਜੀ ਦੇ ਲਵਾਏ ਹੋਏ ਆ। ਸ਼ਬਦ ਲਾਇਬ੍ਰੇਰੀ ਦੇ ਤੌਰ ਤੇ ਜਿਹੜੀ ਲਾਇਬ੍ਰੇਰੀ ਸਥਾਪਿਤ ਹੈ ਮਾਛੀਵਾੜਾ ਬੱਸ ਸਟੈਂਡ ਦੇ ਨਾਲ, ਉਹ ਕਿਹਦੀ ਕੁਰਬਾਨੀ ਹੈ? ਸੁਖਜੀਤ ਜੀ ਦੀ ਕੁਰਬਾਨੀ ਹੈ। ਅਸੀਂ ਸਾਰੀਆਂ ਚੀਜ਼ਾਂ ਨੂੰ